ਜੈ ਮਾਤਾ ਦੀ ਦੋਸਤੋ, ਅੱਜ ਗੱਲ ਕਰਾਂਗੇ ਆਪਾਂ, ਹੈ ਤਾਂ ਸਮਾਲ ਆਈਟਮ ਆ, ਪਰ ਆਪਾਂ ਫੇਰ ਵੀ ਤੁਹਾਨੂੰ ਜਾਗਰੂਕ ਕਰਨਾ ਚਾਹੁੰਦੇ ਆ। ਵੀ ਗਾਰਡ ਦੀ ਗੱਲ ਕਰਾਂਗੇ। ਵੀ ਗਾਰਡ ਕੰਪਨੀ ਦਾ ਨਾ ਇੰਡਕਸ਼ਨ ਆਇਆ ਔਰ ਬ੍ਰਦਰ ਆਏ ਨੇ ਵਿਕਰਮ ਝਾ, ਏ ਐਸ ਐਮ ਨੇ, ਹਾਫ ਪੰਜਾਬ ਸਾਂਭਦੇ ਨੇ ਇਹ, ਅੱਧਾ ਪੰਜਾਬ ਅੰਪਲਾਇੰਸਿਸ ਦਾ ਸਾਂਭਦੇ ਨੇ। ਮਤਲਬ ਕਿ ਕੰਪਨੀ ਦੇ ਹਾਇਰ ਮਤਲਬ ਹੈਗੇ ਨੇ ਆਫੀਸਰ ਨੇ, ਜਿਨ੍ਹਾਂ ਨੂੰ ਏ ਐਸ ਐਮ ਦੀ ਪਦਵੀ ਦਿੱਤੀ ਜਾਂਦੀ ਹੈ, ਠੀਕ ਹੈ। ਕੋਈ ਵੀ ਕੰਮ ਵੀ ਗਾਰਡ ਦਾ ਹੁੰਦਾ, ਮਤਲਬ ਇਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਹੁੰਦਾ ਅੱਧੇ ਪੰਜਾਬ ਦਾ। ਜਿ ਅਸੀਂ ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਆਉਂਦੇ ਹਾਂ, ਇਹ ਸਾਨੂੰ ਵੀ ਇਹ ਮਤਲਬ ਕਰ ਰਹੇ ਨੇ, ਸੰਭਾਲ ਰਹੇ ਨੇ। ਔਰ ਇਹਨਾਂ ਨੂੰ ਮੈਂ ਇਸ ਲਈ ਵੀਡੀਓ ਦੇ ਵਿੱਚ ਲੈ ਕੇ ਆਇਆ ਕਿ ਤੁਹਾਨੂੰ ਇਹ ਜਾਣਕਾਰੀ ਦੇਣਗੇ ਇੰਡਕਸ਼ਨ ਬਾਰੇ ਕਿ ਕੀ ਕੀ ਇਹਦੇ ਫੀਚਰਸ ਨੇ। ਕਈ ਫੀਚਰਸ ਮੈਨੂੰ ਵੀ ਨਹੀਂ ਪਤਾ ਹੁੰਦੇ। ਇਹ ਨਵੀਂ ਆਈਟਮ ਆਈ ਹੈ ਜੀ ਇੰਡਕਸ਼ਨ, ਜਿਹੜੀ ਮੈਂ ਦਿਖਾ ਰਿਹਾ ਤੁਹਾਨੂੰ। ਇਹ ਹੈਗੇ ਜੀ Touch ਵਾਲਾ, Touch ਵਾਲਾ ਇੰਡਕਸ਼ਨ ਆਇਆ ਨਵਾਂ, ਔਰ ਆਲ ਬਰਤਨ, ਆਲ ਭਾਂਡੇ ਇਹਨੂੰ ਯੂਜ਼ ਕਰ ਸਕਦੇ ਆ। ਇਹ ਨਹੀਂ ਹੈਗਾ ਕਿ ਆਪਾਂ ਇਹਦੇ ਵਿੱਚ ਸਿਰਫ ਸਟੀਲ ਦੇ ਭਾਂਡੇ ਹੀ ਯੂਜ਼ ਕਰਨੇ ਨੇ ਪਲੇਨ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਔਰ ਮੈਂ ਤੁਹਾਨੂੰ ਇਹ ਖੋਲ ਕੇ ਦਿਖਾਣਾ, ਬਹੁਤ ਸ਼ਾਨਦਾਰ। ਔਰ ਇਹ Touch ਪੈਨਲ ਦੇ ਨਾਲ ਹੈ ਜੀ, ਇਹ ਬਿਲਕੁਲ Touch ਪੈਨਲ ਆ, ਕੋਈ ਬਟਨ ਵਾਲਾ ਸਿਸਟਮ ਨਹੀਂ ਹੈਗਾ, ਬਿਲਕੁਲ Touch ਪੈਨਲ ਹੈ, ਠੀਕ ਹੈ ਜੀ। ਬਹੁਤ ਸ਼ਾਨਦਾਰ ਬਾਡੀ ਦੇ ਵਿੱਚ ਹੈ, ਬਹੁਤ ਸ਼ਾਨਦਾਰ। ਔਰ ਉੱਪਰ ਗ੍ਰਿਲ ਹੈ ਜੀ ਦਿੱਤੀ ਹੋਈ ਕੰਪਨੀ ਦੀ, ਦੇਖੋ ਗ੍ਰਿਲ ਹੈ। ਇਹਦੇ ਵਿੱਚ ਤੁਸੀਂ ਆਪਣੀ ਰੋਟੀ ਵਗੈਰਾ ਸੇਕ ਸਕਦੇ ਹੋ, ਰੋਟੀਆਂ ਵੀ ਬਣਨਗੀਆਂ। ਨਹੀਂ ਅਦਰਵਾਈਜ਼ ਆਪਾਂ ਜਦੋਂ ਇੰਡਕਸ਼ਨ ਲੈਂਦੇ ਆ, ਨਾ ਤਾਂ ਆਪਣਾ ਤਵਾ ਰੱਖਿਆ ਜਾਂਦਾ, ਨਾ ਆਪਾਂ ਰੋਟੀ ਬਣਾ ਸਕਦੇ ਹਾਂ, ਸਿਰਫ ਆਪਾਂ ਕੁੱਕ ਕਰ ਸਕਦੇ ਹਾਂ ਹੋਰ ਅਦਰ ਆਈਟਮਸ। ਇਹਦੇ ਵਿੱਚ ਆਪਾਂ ਰੋਟੀ ਵੀ ਬਣਾ ਸਕਦੇ ਹਾਂ। ਇਹ ਇੰਡਕਸ਼ਨ ਦੀ ਇਹ ਮੋਜ ਹੈਗੀ ਆ, ਠੀਕ ਹੈ ਜੀ। ਬਾਕੀ ਕੋਈ ਵੀ ਆਪਾਂ ਬਰਤਨ ਰੱਖਣਾ ਇਹਦੇ ਤੇ, ਆਪਾਂ ਬਰਤਨ ਕੋਈ ਵੀ ਯੂਜ਼ ਕਰ ਸਕਦੇ ਹਾਂ। ਬਾਕੀ ਇਹਨਾਂ ਤੋਂ ਵੀਰ ਜੀਆਂ ਤੋਂ ਪੁੱਛਾਂਗੇ ਕੀ ਕੀ ਫੀਚਰਸ ਨੇ। ਹਾਂਜੀ ਵਿਕਰਮ ਜੀ।
ਸਰ, ਜਿੱਦਾਂ ਕਿ ਤੁਸੀਂ ਜਾਣਦੇ ਹੋ ਕਿ ਇਹ ਇਨਫਰਾਰੈਡ ਹੈ, ਇੱਥੇ ਸਾਰੇ ਭਾਂਡੇ ਚੱਲਦੇ ਆ।
ਹਾਂਜੀ
ਇੱਥੇ ਅੱਜ ਕੱਲ੍ਹ ਜਿਵੇਂ ਆਪਾਂ ਨੂੰ ਹੁੰਦਾ, ਹਰ ਘਰ ਦੇ ਵਿੱਚ ਲੋੜ ਹੈ ਕਿ ਬਾਰਬੀਕਿਊ ਵੀ ਹੁੰਦਾ ਜੀ ਇੱਥੇ, ਕੋਈ ਰੋਸਟ ਕਰ ਸਕਦੇ ਆ, ਕੋਈ ਟਿੱਕਾ ਟੁੱਕਾ ਬਣਾ ਸਕਦੇ ਆ।
ਹਾਂਜੀ ਹਾਂਜੀ ਹੂੰ ਹੂੰ
ਇਹ ਸਾਰੇ ਚੀਜ਼ ਫੀਚਰ ਹੈ। ਤੇ ਇਹਦੇ ਨਾਲ ਇੱਕ ਗ੍ਰਿਲ ਦਿੱਤੀ ਜਾਂਦੀ ਹੈ ਜੀ। ਜੇ ਗ੍ਰਿਲ ਦੇ ਕਰਕੇ ਬੜਾ ਕਨਵੀਨੀਅੰਸ ਹੁੰਦਾ ਬਣਾਉਣ ਨੂੰ, ਆਪਾਂ ਨੂੰ ਹੱਥ ਨੂੰ ਸੇਕ ਸੁੱਕ ਨਹੀਂ ਲੱਗਦਾ।
ਹੂੰ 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 ਹੂੰ
ਤੇ ਇਸ ਕਰਕੇ ਇਹ ਵਾਲੀ ਚੀਜ਼ ਬਹੁਤ ਜ਼ਿਆਦਾ ਫੇਮਸ ਹੈ। ਤੁਸੀਂ ਦੇਖ ਰਹੇ ਹੋ ਕਿ ਜਿੱਦਾਂ ਕਿ ਜਿੱਦਾਂ ਕਿ ਦੇਖ ਰਹੇ ਹੋ ਕਿ ਇਹ ਵਾਲੀ ਸਟੀਲ ਦੀ ਸਾਰੀ ਦਿੱਤੀ ਹੋਈ ਹੈ, ਫਿਨਿਸ਼ਿੰਗ ਵਗੈਰਾ ਬਹੁਤ ਵਧੀਆ ਹੈ।
ਹਾਂਜੀ ਹਾਂਜੀ ਹਾਂਜੀ
ਇਹ Touch ਹੈ, ਪੂਰੇ Touch ਦੇ ਵਿੱਚ ਹੈ ਪੈਨਲ। ਕੁਆਲਿਟੀ ਵਾਈਜ਼ ਦੇਖੋ ਤੁਸੀਂ, ਵੀ ਗਾਰਡ ਤੁਹਾਨੂੰ ਪਤਾ ਹੀ ਹੈ।
ਕੁਆਲਿਟੀ ਬਹੁਤ ਸੋਹਣੀ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ।
ਜੀ ਜੀ
ਦੇਖੋ ਸਟੀਲ ਹੈ, ਬਿਲਕੁਲ ਸਟੇਨਲੈਸ ਸਟੀਲ ਹੈ, ਹੈ ਨਾ?
ਜੀ ਜੀ ਸਰ, ਜੀ ਸਰ।
ਇਹ ਮਤਲਬ ਸਟੀਲ ਹੈ ਜੀ ਇਹ, ਮਤਲਬ ਪਲਾਸਟਿਕ ਦੇ ਉੱਤੇ ਕਲਰ ਨਹੀਂ ਕੀਤਾ ਹੋਇਆ।
ਇਹ ਸਟੀਲ ਹੈ ਸਰ, ਸਾਈਡਾਂ ਤੋਂ ਜਿਹੜੀ। ਨਹੀਂ ਨਹੀਂ, ਪਲਾਸਟਿਕ ਨਹੀਂ ਹੈਗਾ ਜੀ।
ਓਕੇ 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 ਓਕੇ.
ਜੀ।
ਇਹ Touch ਦਾ ਕੀ ਫਾਇਦਾ ਹੁੰਦਾ?
ਤੇ
ਜਿਹੜੇ ਬਟਨ ਹੁੰਦੇ ਨੇ ਉਹ Touch ਹੁੰਦਾ, ਮਤਲਬ ਉਹਦਾ ਅਗਰ ਬਟਨ ਖੜ ਸਕਦੇ ਨੇ।
ਸਰ, ਬਟਨ ਵਾਲਾ ਜੇ ਬਟਨ ਵਾਲਾ ਜਿਹੜਾ ਹੁੰਦਾ, ਜੇ 'ਤੇ ਕੁਝ ਆਪਾਂ ਕਰਦੇ ਹੋ ਤੇ ਡਿੱਗ ਡੁੱਗ ਪਵੇ ਤਾਂ ਬਟਨ ਖਰਾਬ ਹੋਣ ਦਾ ਚਾਂਸ ਨਹੀਂ ਹੁੰਦਾ। ਇਹ Touch ਦੇ ਵਿੱਚ ਇੱਦਾਂ ਕੋਈ ਚਾਂਸ ਹੀ ਨਹੀਂ ਹੈਗਾ।
ਓਕੇ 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 okay okay ਹੂੰ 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 ਇਹ ਪਾਵਰ ਪਲੱਗ ਲੱਗੇਗਾ ਜੀ ਇਹਨੂੰ?
ਤੇ ਇਸ ਕਰਕੇ ਵੀ ਸੇਫਟੀ ਵੱਲੋਂ ਵੀ ਹੈ। ਠੀਕ ਹੈ ਸਰ। ਤੇ ਇਹ ਜੀ ਇਹ ਪਾਵਰ ਪਲੱਗ ਲੱਗੇਗਾ ਸਰ, ਪਾਵਰ ਪਲੱਗ ਦਿੱਤਾ ਹੋਇਆ।
ਅਗਰ ਆਪਣੇ ਪਾਵਰ ਪਲੱਗ ਨਹੀਂ ਵੀ ਹੈਗਾ ਤਾਂ ਸਾਡੇ ਕੋਲੇ ਨਾ ਇੱਕ ਚੀਨੀ ਦਾ ਪਲੱਗ ਹੁੰਦਾ, ਮਤਲਬ ਉਹਦਾ ਹੈ ਨਾ ਮਿੱਟੀ ਦਾ, ਉਹ ਅੱਗੇ ਲੱਗ ਜਾਂਦਾ ਹੈ ਨਾ।
ਜੀ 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 ਉਹ ਉਹ ਵੀ ਲੱਗ ਜਾਏਗਾ ਸਰ।
ਹਾਂ, ਉਹ ਵੀ ਲੱਗ ਜਾਂਦਾ ਹੁੰਦਾ।
ਹਾਂ, ਤੇ ਇਹ ਬਹੁਤ ਡਿਊਰੇਬਿਲਟੀ ਹੈ ਤੇ ਇੱਕ ਸਾਲ ਦੀ ਆਪਣੀ ਵਾਰੰਟੀ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਕਿੰਨੇ ਵਾਟ ਦਾ ਜੀ ਇਹ, ਮਤਲਬ ਇਹਦੀ?
ਇਹ ਸਰ ਦੋ ਹਜ਼ਾਰ ਵਾਟ ਦਾ ਜੀ।
ਅੱਛਾ, ਦੋ ਹਜ਼ਾਰ ਵਾਟ ਦਾ।
ਜੀ, ਦੋ ਹਜ਼ਾਰ ਵਾਟ ਦੇ ਵਿੱਚ ਆਉਂਦਾ ਜੀ।
ਓਕੇ, ਇਹਨੂੰ ਆਪਾਂ ਹਜ਼ਾਰ ਤੇ ਵੀ ਚਲਾ ਸਕਦੇ ਹਾਂ ਜਾਂ ਦੋ ਹਜ਼ਾਰ ਤੇ ਚੱਲੇਗਾ?
ਹਾਂਜੀ ਹਾਂਜੀ, ਇਹ ਹੈਗਾ ਕੁਕਿੰਗ ਕਰਾਂਗੇ ਤਾਂ ਆਪਾਂ ਇਹਦੇ ਆਪਸ਼ਨ ਦਿੱਤਾ ਹੋਇਆ, ਤੁਸੀਂ ਹਜ਼ਾਰ ਤੇ ਚਲਾ ਸਕਦੇ ਹੋ, ਬਾਰਾਂ ਸੌ ਤੇ ਚਲਾ ਸਕਦੇ ਹੋ।
ਹਾਂ, ਓਕੇ।
ਹਾਂ।
ਆ ਲਿਖਿਆ ਵੀ ਹੋਇਆ ਕਿ ਮੈਨੂਅਲ ਚਲਾ ਸਕਦੇ ਹੋ, ਹੈ ਨਾ?
ਜੀ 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 ਸਾਰੇ ਟਾਈਮਰ ਦਿੱਤੇ ਹੋਏ, ਜਿਵੇਂ ਤੁਸੀਂ ਮਿਲਕ ਗਰਮ ਕਰਨਾ ਹੋਇਆ ਤਾਂ ਮਿਲਕ ਦਿੱਤਾ ਹੋਇਆ, ਅਤੇ ਕੁਝ ਚਪਾਤੀ ਬਣਾਉਣੀ ਹੋ, ਦੋਸ ਡੋਸਾ ਬਣਾਉਣਾ, ਸਾਰਾ ਕੁਝ ਦਿੱਤਾ ਹੋਇਆ ਜੀ ਜੀ ਇਡਲੀ ਬਣਾਉਣਾ ਜੀ ਜੀ ਸਾਰਾ ਕੁਝ ਹੈਗਾ ਸਰ।
ਮਤਲਬ ਮਿਲਕ ਜੇ ਅਗਰ ਆਪਣਾ ਮਿਲਕ ਗਰਮ ਕਰਨਾ। ਹਾਂ, ਇਡਲੀ, ਡੋਸਾ, ਟਾਈਮਰ, ਹੈ ਨਾ? ਓਕੇ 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 ਹੋਰ ਕੀ ਕੀ ਖਾਸੀਅਤਾਂ ਨੇ? ਹੈ ਤਾਂ ਛੋਟੀ ਆਈਟਮ, ਪਰ ਵੀਡੀਓ ਇਸ ਲਈ ਬਣਾਉਂਦੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਨੂੰ, ਹੋਰ ਵੀ ਜਾਣਕਾਰੀ ਪਤਾ ਲੱਗੇ, ਹੋਰ ਬੰਦਿਆਂ ਨੂੰ ਵੀ ਪਤਾ ਲੱਗੇ।
ਜੀ ਜੀ ਜੀ
ਇਹ ਛੋਟੀ ਆਈਟਮ ਜ਼ਰੂਰ ਹੈ, ਪਰ ਕੰਮ ਦੀ ਆਈਟਮ ਆ, ਹਰ ਘਰ ਦੀ ਚਾਹਤ ਆ, ਹਰ ਘਰ ਦੇ ਵਿੱਚ ਇਹ ਚਾਹਤ ਆ, ਹਰ ਘਰ ਨੂੰ ਲੋੜ ਹੈ ਇਹਦੀ।
ਚਾਹਤ ਜੀ, ਹਰ ਘਰ ਦੀ ਚਾਹਤ। ਇਹ ਸਰ ਇਸ ਟਾਈਮ ਬਹੁਤ ਵਧੀਆ ਇਨਫਰਾਰੈਡ ਹੈ, ਤੁਹਾਨੂੰ ਪਤਾ ਹੀ ਇਨਫਰਾਰੈਡ ਬਹੁਤ ਜ਼ਿਆਦਾ ਵਿਕ ਰਿਹਾ ਜੀ ਇਸ ਟਾਈਮ, ਹਰ ਹਰ ਜਗ੍ਹਾ ਡਿਮਾਂਡ ਹੈ ਹਰ।
ਹਾਂਜੀ ਹਾਂਜੀ। ਆ ਸੋਹਣੀ ਹੈ ਜੀ ਜਾਲੀ ਹੈ, ਮੈਨੂੰ ਲੱਗਦਾ ਰਸਟ ਪ੍ਰੂਫ ਹੈ।
ਗ੍ਰਿਲ ਜੀ, ਰਸਟ ਪ੍ਰੂਫ ਹੈ ਸਰ।
ਇਹ ਸਟੀਲ ਦੀ ਹੈ ਜੀ, ਇਹ ਲੋਹੇ ਦੀ ਤਾਂ ਨਹੀਂ?
ਸਟੀਲ ਦੀ ਹੈ ਜੀ। ਨਹੀਂ ਨਹੀਂ ਸਰ, ਸਟੀਲ ਦੀ ਹੈ ਜੀ।
ਅੱਛਾ, ਠੀਕ ਹੈ, ਫਿਰ ਇਹਦਾ ਮਤਲਬ ਇਹਨੂੰ ਜਰ ਵਗੈਰਾ ਨਹੀਂ ਲੱਗੂਗੀ।
ਹਾਂਜੀ। ਜੀ ਜੀ ਜੀ।
ਠੀਕ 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 ਠੀਕ। ਬਹੁਤ ਵਧੀਆ ਜਾਣਕਾਰੀ ਦਿੱਤੀ ਵਿਕਰਮ ਜੀ, ਬਹੁਤ ਸੋਹਣ ਵਧੀਆ ਲੱਗਿਆ ਮੈਨੂੰ, thank you.
ਬਸ sir, thank you sir, thank you, thank you sir.
ਸਾਰੇ ਇਸ ਗੱਲ ਨੂੰ ਵਧੀਆ ਮੰਨਣਗੇ। ਬਾਕੀ ਆਪਣਾ ਤੁਸੀਂ ਕਮੈਂਟ ਦੇ ਵਿੱਚ ਲਿਖਿਆ ਕਰੋ ਵੱਧ ਤੋਂ ਵੱਧ, ਕੀ ਤੁਸੀਂ ਪੁੱਛਣਾ ਚਾਹੁੰਦੇ ਹੋ, ਕੀ ਗੱਲਬਾਤ ਹੈ। Thank you so much. ਜੈ ਮਾਤਾ ਦੀ ਜੀ, ਜੈ ਮਾਤਾ ਦੀ।